police ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। police ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ। ਇਹ ਬਲਜਿੰਦਰ ਇਹ ਬਲਜਿੰਦਰ ਜੇਲ੍ਹ 'ਚ ਬੈਠਾ। ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਪੰਜ ਪੰਜ ਪਰਚੇ ਪਹਿਲਾਂ ਰੇਪ ਦੇ। ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ। ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਜਿੰਨਾ ਇਹਨਾਂ ਨੇ ਮੈਨੂੰ ਸਾਥ ਦਿੱਤਾ, ਉਹਨਾਂ ਹੀ ਮੇਰੀਆਂ ਹੱਡੀਆਂ ਚੋਂ ਕੱਢ ਰਹੇ ਨੇ। ਉਹ ਬਲੌਂਗੀ ਐਸਐਚਓ, ਹਾਏ ਹਾਏ, ਬਲੌਂਗੀ police, ਹਾਏ ਹਾਏ, ਬਲਜਿੰਦਰ ਜੇਲ੍ਹ ਚ ਬੈਠਾ, punjab sarkar ਨੂੰ ਖਰੀਦਿਆ ਨੇ। ਇਹ ਬਲਜਿੰਦਰ ਜੇਲ੍ਹ ਚ ਬੈਠਾ, punjab sarkar ਨੂੰ ਖਰੀਦਿਆ ਨੇ। ਮੇਰੇ ਬੰਦੇ ਨੂੰ ਨਜਾਇਜ਼, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਪੰਜ ਪੰਜ ਪਰਚੇ ਪਹਿਲਾਂ ਰੇਪ ਦੇ। ਹਾਏ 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 ਹਾਏ, ਕੁਛ ਨਹੀਂ ਹੋਇਆ। ਪਹਿਲਾਂ ਰੋਡ ਤੇ ਖੜੇ ਬੰਦੇ ਦੇ ਪਿੱਛੇ police ਲੱਗ ਜਾਂਦੀ ਹੈ। police ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। police ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ। ਸਾਨੂੰ ਅਸੀਂ ਮੈਨੂੰ ਪਹਿਲਾਂ ਫੋਨ ਕੀਤਾ, ਦੋ ਮਿੰਟ ਬਾਅਦ ਦੋ ਮਿੰਟ ਬਾਅਦ ਕਹਿੰਦੇ ਅਸੀਂ ਤਾਂ ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ। ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ ਚਾਰ ਦਿਨ ਤੋਂ, ਪੰਜ ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ, ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ, ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ। ਹਾਏ ਹਾਏ, ਬਲੌਂਗੀ police, ਹਾਏ ਹਾਏ, ਬਲੌਂਗੀ police. police ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। police ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ। ਇਹ ਬਲਜਿੰਦਰ ਜੇਲ੍ਹ 'ਚ ਬੈਠਾ। ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਪੰਜ ਪੰਜ ਪਰਚੇ ਪਹਿਲਾਂ ਰੇਪ ਦੇ।
ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ। ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਜਿੰਨਾ ਇਹਨਾਂ ਨੇ ਮੈਨੂੰ ਸਾਥ ਦਿੱਤਾ, ਉਹਨਾਂ ਹੀ ਮੇਰੀਆਂ ਹੱਡੀਆਂ ਚੋਂ ਕੱਢ ਰਹੇ ਨੇ। ਉਹ ਬਲੌਂਗੀ ਐਸਐਚਓ, ਹਾਏ ਹਾਏ, ਬਲੌਂਗੀ police, ਹਾਏ ਹਾਏ। ਇਹ ਬਜਿੰਦਰ ਜੇਲ੍ਹ ਚ ਬੈਠਾ, punjab sarkar ਨੂੰ ਖਰੀਦਿਆ ਨੇ। ਇਹ ਬਜਿੰਦਰ ਜੇਲ੍ਹ ਚ ਬੈਠਾ, punjab sarkar ਨੂੰ ਖਰੀਦਿਆ ਨੇ। ਮੇਰੇ ਬੰਦੇ ਨੂੰ ਨਜਾਇਜ਼, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ। ਪੰਜ ਪੰਜ ਪਰਚੇ ਪਹਿਲਾਂ ਰੇਪ ਦੇ, ਰੇਪ ਦੇ। ਹਾਏ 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 ਹਾਏ, ਕੁਝ ਨਹੀਂ ਹੋਇਆ। ਪਹਿਲਾਂ ਨ- ਰੋਡ ਤੇ ਖੜੇ ਬੰਦੇ ਦੇ ਪਿੱਛੇ police ਲੱਗ ਜਾਂਦੀ ਹੈ। police ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। police ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ। ਪਰਚਾ ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਅਸੀਂ ਮੈਨੂੰ ਪਹਿਲਾਂ ਫੋਨ ਕੀਤਾ, ਦੋ ਮਿੰਟ ਬਾਅਦ ਦੋ ਮਿੰਟ ਬਾਅਦ ਕਹਿੰਦੇ ਅਸੀਂ ਤਾਂ ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ।
ਤੁਹਾਨੂੰ ਕਦੇ ਪਤਾ ਤੁਹਾਨੂੰ ਕਦੇ ਪਤਾ ਜਾਂ ਤੁਹਾਨੂੰ ਕੋਈ ਨੋਟਿਸ ਆਇਆ?
ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ ਚਾਰ ਦਿਨ ਤੋਂ, ਪੰਜ ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ, ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਟਿਕਾਤਾ ਹੈ, ਔਰ ਅੱਜ ਇਹਨਾਂ ਨੇ ਮੇਰਾ ਬੰਦਾ ਟਿਕਾਤਾ ਹੈ। ਬਲੌਂਗੀ police ਹਾਏ ਹਾਏ, ਬਲੌਂਗੀ police ਹਾਏ ਹਾਏ, ਬਲੌਂਗੀ police.